ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਸਰਸਾ ਨਦੀ ਉੱਤੇ ਪਰਿਵਾਰ ਵਿਛੋੜਾ ਹੁੰਦਾ ਹੈ। ਹਾਥੀ ਦੇ ਮੱਥੇ ਤੇ ਨਾਗਣੀ ਬਰਛਾ ਮਾਰ ਕੇ ਜ਼ਖਮੀ ਕਰਨ ਵਾਲੇ ਭਾਈ ਬਚਿੱਤਰ ਸਿੰਘ ਜੀ ਦੀ ਸ਼ਹੀਦੀ ਕਿਵੇਂ ਹੁੰਦੀ ਹੈ ਅਤੇ ਕੌਣ ਸੀ ਮੁਸਲਿਮ ਕੁੜੀ ਬੀਬੀ ਮੁਮਤਾਜ਼, ਜਿਨ੍ਹਾਂ ਨੇ ਭਾਈ ਬਚਿੱਤਰ ਸਿੰਘ ਜੀ ਕਰਕੇ ਸਾਰੀ ਉਮਰ ਵਿਆਹ ਨਹੀਂ ਕਰਵਾਇਆ। ਪਿਛਲੀ ਵੀਡੀਓ ਵਿੱਚ ਦੱਸੇ ਅਨੁਸਾਰ guru gobind singh ji ਆਪਣੇ ਪੂਰੇ ਪਰਿਵਾਰ ਸਮੇਤ ਮਾਤਾ ਗੁਜਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਜੀ, ਚਾਰੋਂ ਸਾਹਿਬਜ਼ਾਦੇ ਅਤੇ ਹੋਰ ਪੰਜ ਸੌ ਸਿੱਖਾਂ ਦੇ ਨਾਲ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡਦੇ ਹਨ। ਗੁਰੂ ਸਾਹਿਬ ਜੀ ਆਪਣੇ ਸਿੱਖਾਂ ਅਤੇ ਪਰਿਵਾਰ ਦੇ ਨਾਲ ਹੌਲੀ-ਹੌਲੀ ਚੱਲਦੇ ਹੋਏ ਸਰਸਾ ਨਦੀ ਦੇ ਕੰਢੇ ਤੇ ਪਹੁੰਚਦੇ ਹਨ। ਦੁਸ਼ਮਣ ਫੌਜਾਂ ਨੇ ਆਪਣੇ ਨੀਚਪੁਣੇ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਉਹ ਸਾਰੀਆਂ ਕਸਮਾਂ ਵਾਅਦਿਆਂ ਨੂੰ ਭੁੱਲ ਕੇ ਗੁਰੂ ਸਾਹਿਬ ਜੀ ਅਤੇ ਉਹਨਾਂ ਦੇ ਪਰਿਵਾਰ ਉੱਤੇ ਹਮਲਾ ਕਰ ਦਿੰਦੇ ਹਨ। guru gobind singh ji ਜਾਣਦੇ ਸਨ ਕਿ ਦੁਸ਼ਮਣ ਫੌਜ ਜ਼ਰੂਰ ਅਜਿਹਾ ਕੁਝ ਕਰੇਗੀ। ਇਸ ਲਈ ਗੁਰੂ ਸਾਹਿਬ ਜੀ ਨੇ ਇਹਨਾਂ ਹਾਲਾਤਾਂ ਤੋਂ ਨਿਪਟਣ ਲਈ ਕੁਝ ਜੰਗੀ ਨੀਤੀਆਂ ਬਣਾਈਆਂ ਹੋਈਆਂ ਸਨ। ਸਰਸਾ ਨਦੀ ਦੇ ਕੰਢੇ ਹੋਈ ਇਸ ਜੰਗ ਵਿੱਚ guru gobind singh ji ਅੱਗੇ ਦੋ ਮੁੱਖ ਚੁਣੌਤੀਆਂ ਸਨ। ਇੱਕ ਤਾਂ ਠਾਠਾਂ ਮਾਰਦੀ ਹੋਈ ਸਰਸਾ ਨਦੀ ਤੇ ਦੂਜਾ ਅਨੰਦਪੁਰ ਸਾਹਿਬ ਤੋਂ ਪਿੱਛਾ ਕਰਦੀ ਹੋਈ ਲੱਖਾਂ ਦੀ ਫੌਜ। ਇਸ ਤੋਂ ਇਲਾਵਾ ਸਰਸਾ ਨਦੀ ਦੇ ਪਰਲੇ ਪਾਸਿਓਂ ਵੀ ਇੱਕ ਫੌਜ ਹਮਲਾ ਕਰਨ ਆ ਰਹੀ ਸੀ। ਹੁਣ ਇਹ ਫੌਜ ਦੇ ਹਮਲੇ ਤੋਂ ਨਿਪਟਣ ਲਈ ਗੁਰੂ ਸਾਹਿਬ ਨੇ ਜੋ ਨੀਤੀ ਬਣਾਈ ਸੀ ਉਹ ਸੀ, ਸਭ ਤੋਂ ਪਹਿਲਾਂ guru gobind singh ji ਨੇ ਭਾਈ ਉਦੇ ਸਿੰਘ ਜੀ ਨੂੰ ਸੌ ਸਿੰਘ ਦੇ ਕੇ ਹਥੌਤ ਦੇ ਇੱਕ ਇਲਾਕੇ ਸੂਹੀ ਟਿੱਬੀ ਉੱਤੇ ਤਾਇਨਾਤ ਕਰ ਦਿੱਤਾ। ਇਸ ਇਲਾਕੇ ਵਿੱਚ ਹਾਥੀ ਦੇ ਕੱਦ ਜਿੰਨੀ ਉੱਚੀ ਘਾਹ ਹੋਣ ਕਰਕੇ ਇਸ ਇਲਾਕੇ ਨੂੰ ਸੂਹੀ ਟਿੱਬੀ ਕਿਹਾ ਜਾਂਦਾ ਸੀ। ਹੁਣ ਜਿਹੜੀ ਭਾਈ ਉਦੇ ਸਿੰਘ ਜੀ ਦੀ ਅਗਵਾਈ ਵਿੱਚ ਇਹ ਸੌ ਸਿੰਘਾਂ ਦੀ ਫੌਜ ਸੂਹੀ ਟਿੱਬੀ ਤੇ ਤਾਇਨਾਤ ਸੀ, ਇਸ ਦਾ ਮੁੱਖ ਕੰਮ ਸੀ ਕਿ ਜੇਕਰ ਕਿਸੇ ਵੀ ਪਾਸੇ ਤੋਂ ਹਮਲਾ ਹੁੰਦਾ ਹੈ ਤਾਂ ਉਸ ਹਮਲੇ ਨੂੰ ਰੋਕਣਾ। ਇਹ ਤਾਂ ਸੀ ਇੱਕ ਫੌਜੀ ਟੁਕੜੀ ਦੀ ਗੱਲ। ਹੁਣ ਦੂਜੇ ਪਾਸੇ ਭਾਈ ਜੀਵਨ ਸਿੰਘ ਜੀ ਨੂੰ ਸੌ ਸਿੰਘ ਦੇ ਕੇ ਦੂਜੀ ਫੌਜੀ ਟੁਕੜੀ ਬਣਾ ਕੇ ਚੱਕੀਆ ਪਿੰਡ ਵਿੱਚ ਤਾਇਨਾਤ ਕਰ ਦਿੱਤਾ ਜਾਂਦਾ। ਹੁਣ ਜਿਹੜੀ ਇੱਕ ਫੌਜ ਸਰਸਾ ਨਦੀ ਦੇ ਪਰਲੇ ਪਾਸਿਓਂ ਸਰਹੰਦ ਵਾਲੇ ਪਾਸੇ ਆ ਰਹੀ ਸੀ, ਉਸ ਨੂੰ ਰੋਕਣ ਦੀ ਜ਼ਿੰਮੇਵਾਰੀ ਭਾਈ ਬਚਿੱਤਰ ਸਿੰਘ ਜੀ ਦੀ ਲਗਾਈ ਜਾਂਦੀ ਆ। ਉਹਨਾਂ ਨੂੰ ਵੀ ਸੌ ਸਿੰਘ ਦਿੱਤੇ ਜਾਂਦੇ ਨੇ। ਹੁਣ ਜਿਹੜੇ ਭਾਈ ਬਚਿੱਤਰ ਸਿੰਘ ਅਤੇ ਭਾਈ ਉਦੇ ਸਿੰਘ ਜੀ ਦੇ ਸਕੇ ਭਰਾ ਆ ਤੇ ਇਹ ਦੋਵੇਂ ਜਣੇ ਭਾਈ ਮਨੀ ਸਿੰਘ ਜੀ ਦੇ ਪੁੱਤਰ ਨੇ। ਇਸ ਤਰ੍ਹਾਂ guru gobind singh ji ਨੇ ਤਿੰਨ ਟੁਕੜੀਆਂ ਬਣਾ ਕੇ ਪਰਿਵਾਰ ਅਤੇ ਹੋਰ ਸਿੱਖਾਂ ਨੂੰ ਸੁਰੱਖਿਅਤ ਕਰ ਲਿਆ ਸੀ। ਹੁਣ ਪਰ ਪਿੱਛੇ ਦਾ ਕੀ? ਤਾਂ ਪਿੱਛੇ ਤੋਂ ਹੋਣ ਵਾਲੇ ਹਮਲੇ ਨੂੰ ਰੋਕਣ ਵਾਸਤੇ guru gobind singh ji ਨੇ ਆਪਣੇ ਸਭ ਤੋਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਦੀ ਜ਼ਿੰਮੇਵਾਰੀ ਲਾਈ ਸੀ। ਬਾਬਾ ਅਜੀਤ ਸਿੰਘ ਜੀ ਨੂੰ ਸੌ ਸਿੰਘ ਦੇ ਕੇ ਪਿੱਛੇ ਆਉਣ ਲਈ ਕਿਹਾ। ਅਨੰਦਪੁਰ ਸਾਹਿਬ ਤੋਂ ਨਿਕਲਦੇ ਸਮੇਂ ਹੀ ਬਾਬਾ ਅਜੀਤ ਸਿੰਘ ਜੀ ਪਰਿਵਾਰ ਅਤੇ ਹੋਰ ਸਿੱਖਾਂ ਦੇ ਪਿੱਛੇ ਆ ਰਹੇ ਸਨ।
ਕਿ ਜੇਕਰ ਕੋਈ ਹਮਲਾ ਹੁੰਦਾ ਹੈ ਤਾਂ ਉਸ ਨੂੰ ਰੋਕਿਆ ਜਾ ਸਕੇ। ਹੁਣ ਸਰਸਾ ਨਦੀ ਦੇ ਕੰਢੇ ਤਿੰਨ ਥਾਵਾਂ ਤੇ ਜੰਗ ਹੋ ਰਹੀ ਆ। ਚਖਿਆ ਪਿੰਡ ਦੀ ਜੂਹ ਵਿੱਚ ਬਾਬਾ ਜੀਵਨ ਸਿੰਘ ਜੀ ਪਹਾੜੀ ਫੌਜਾਂ ਨਾਲ ਲੜ ਰਹੇ ਨੇ। ਭਾਈ ਜੀਵਨ ਸਿੰਘ ਜੀ ਕੋਈ ਹੋਰ ਨਹੀਂ, ਇਹ ਭਾਈ ਜੈਤਾ ਜੀ ਨੇ। ਉਹ ਭਾਈ ਜੈਤਾ ਜੀ ਜਿਹੜੇ ਦਿੱਲੀ ਦੇ ਚਾਂਦਨੀ ਚੌਂਕ ਤੋਂ ਗੁਰੂ ਤੇਗ ਬਹਾਦਰ ਜੀ ਦੇ ਸ਼ੀਸ਼ ਨੂੰ ਚੁੱਕ ਕੇ ਲੈ ਕੇ ਆਏ ਸਨ ਅਤੇ ਅੱਗੇ ਚੱਲ ਕੇ ਅੰਮ੍ਰਿਤ ਛਕ ਕੇ ਇਹ ਭਾਈ ਜੈਤੇ ਤੋਂ ਭਾਈ ਜੀਵਨ ਸਿੰਘ ਜੀ ਬਣਦੇ ਨੇ। ਸਰਸਾ ਨਦੀ ਦੇ ਪਰਲੇ ਪਾਸੇ ਆ ਰਹੀ ਫੌਜ ਦੇ ਨਾਲ ਭਾਈ ਬਚਿੱਤਰ ਸਿੰਘ ਜੀ ਸੌ ਸਿੰਘਾਂ ਨੂੰ ਲੈ ਕੇ ਲੜ ਰਹੇ ਨੇ ਤੇ ਇੱਧਰ guru gobind singh ji ਤੇ ਬਾਬਾ ਅਜੀਤ ਸਿੰਘ ਜੀ ਫੌਜਾਂ ਦੇ ਨਾਲ ਲੜ ਰਹੇ ਨੇ ਤੇ ਇਸ ਜੰਗ ਦੇ ਵਿੱਚ ਪਰਿਵਾਰ ਵਿਛੋੜੇ ਦੀ ਦੁਖਦਾਈ ਘਟਨਾ ਵਾਪਰਦੀ ਆ। ਇਸ ਪਰਿਵਾਰ ਵਿਛੋੜੇ ਵਿੱਚ ਪਰਿਵਾਰ ਤਿੰਨ ਭਾਗਾਂ ਵਿੱਚ ਵੰਡਿਆ ਜਾਂਦਾ। ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਕੌਰ ਜੀ ਭਾਈ ਧੰਨਾ ਸਿੰਘ ਜੀ, ਭਾਈ ਮਣੀ ਸਿੰਘ ਜੀ ਅਤੇ ਭਾਈ ਜਵਾਹਰ ਸਿੰਘ ਜੀ ਨਾਲ ਦਿੱਲੀ ਨੂੰ ਚੱਲ ਪੈਂਦੇ ਨੇ। ਭਾਈ ਜਵਾਹਰ ਸਿੰਘ ਜੀ ਦਿੱਲੀ ਦੇ ਰਹਿਣ ਵਾਲੇ ਸਨ, ਇਸ ਲਈ ਉਹ ਮਾਤਾ ਹੋਣਾਂ ਨੂੰ ਆਪਣੇ ਨਾਲ ਲੈ ਜਾਂਦੇ ਨੇ ਦਿੱਲੀ। ਦੂਜੇ ਪਾਸੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਇੱਕ ਪਾਸੇ ਚੱਲਦਿਆਂ ਕੁੰਮੇ ਮਾਸ਼ਕੀ ਨਾਮ ਦੇ ਇਨਸਾਨ ਨੂੰ ਮਿਲਦੇ ਨੇ। ਕੁੰਮਾ ਮਾਸ਼ਕੀ ਇੱਕ ਬਹੁਤ ਹੀ ਗਰੀਬ ਇਨਸਾਨ ਆ। ਉਹਦੇ ਕੋਲ ਜਿੰਨੀ ਸੇਵਾ ਹੋ ਸਕਦੀ ਆ, ਪੂਰੇ ਤਨ ਮਨ ਦੇ ਨਾਲ ਤਹਿ ਦਿਲੋਂ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸੇਵਾ ਕਰਦਾ ਹੈ। ਉਹ ਲక్ష్ਮੀ ਨਾਮ ਦੀ ਇੱਕ ਔਰਤ ਕੋਲੋਂ ਖਾਣਾ ਲਿਆ ਕੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਜੀ ਨੂੰ ਛਕਾਉਂਦਾ। ਇਤਿਹਾਸ ਮੁਤਾਬਕ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨਾਲ ਇੱਕ ਵੀ ਸਿੰਘ ਨਹੀਂ ਸੀ। ਫਿਰ ਅਗਲੇ ਦਿਨ ਗੰਗੂ ਆ ਕੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਪਿੰਡ ਖੇੜੀ ਲੈ ਜਾਂਦਾ ਆ। ਇਸੇ ਤਰ੍ਹਾਂ guru gobind singh ji ਆਪਣੇ ਵੱਡੇ ਸਾਹਿਬਜ਼ਾਦਿਆਂ ਅਤੇ ਆਪਣੇ ਚਾਲੀ ਬਿਆਲੀ ਸਿੱਖਾਂ ਨਾਲ ਚੱਲ ਕੇ ਰੋਪੜ 'ਚ ਆਪਣੇ ਇੱਕ ਮੁਸਲਮਾਨ ਸ਼ਰਧਾਲੂ ਕੋਟਲਾ ਨਿਹੰਗ ਖਾਨ ਕੋਲ ਪਹੁੰਚਦੇ ਨੇ। ਗੁਰੂ ਸਾਹਿਬ ਜੀ ਦਾ ਅੱਜ ਦਾ ਸਾਰਾ ਦਿਨ ਸਰਸਾ ਨਦੀ ਦੇ ਕੰਢੇ ਜੰਗ ਕਰਦਿਆਂ ਲੰਘਿਆ। ਜਦੋਂ ਗੁਰੂ ਸਾਹਿਬ ਜੀ ਕਿਲ੍ਹੇ ਵਿੱਚੋਂ ਚਲੇ ਸਨ ਤਾਂ ਉਹਨਾਂ ਦੇ ਨਾਲ ਪੰਜ ਸੌ ਸਿੰਘ ਸਨ, ਜਿਨ੍ਹਾਂ ਵਿੱਚੋਂ ਪੰਜਾਹ ਸਿੰਘ ਸੂਹੀ ਟਿੱਬੀ ਤੇ ਸ਼ਹੀਦ ਹੋ ਗਏ ਸਨ, ਸੌ ਸਿੰਘ ਚਖਿਆ ਪਿੰਡ ਦੀ ਜੂਹ ਵਿੱਚ ਸ਼ਹੀਦ ਹੋ ਗਏ ਸਨ ਤੇ ਇੱਕ ਸੌ ਇੱਕ ਸਿੰਘ ਮਲਕਪੁਰ ਰੰਗੜਾ ਵਿਖੇ ਸ਼ਹੀਦ ਹੋ ਗਏ ਸਨ ਤੇ ਜਿਹੜੇ ਸਿੰਘ ਬਚੇ ਸਨ ਉਹ ਗੁਰੂ ਸਾਹਿਬ ਜੀ ਨਾਲ ਕੋਟਲਾ ਨਿਹੰਗ ਖਾਨ ਕੋਲ ਪਹੁੰਚਦੇ ਨੇ। ਗੁਰੂ ਸਾਹਿਬ ਜੀ ਨੇ ਹਲੇ ਉੱਥੇ ਜਾ ਕੇ ਆਪਣਾ ਕਮਰ ਕੱਸਾ ਵੀ ਨਹੀਂ ਸੀ ਖੋਲ੍ਹਿਆ ਕਿ ਇੱਕ ਸਿੰਘ ਗੁਰੂ ਸਾਹਿਬ ਜੀ ਕੋਲ ਆਉਂਦਾ ਹੈ ਤੇ ਉਹਨਾਂ ਨੂੰ ਦੱਸਦਾ ਹੈ ਕਿ ਸਰਹੰਦ ਤੋਂ ਹਮਲਾ ਕਰਨ ਵਾਲੀ ਫੌਜ ਨੂੰ ਰੋਕਣ ਦੇ ਚੱਕਰ ਵਿੱਚ ਸਾਰੇ ਸਿੰਘ ਸ਼ਹੀਦ ਹੋ ਚੁੱਕੇ ਹਨ ਤੇ ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹਾਲਤ ਵਿੱਚ ਪਏ ਜੰਗ ਦੇ ਮੈਦਾਨ ਵਿੱਚ ਤੜਫ ਰਹੇ ਨੇ। ਜੰਗ ਦੇ ਮੈਦਾਨ ਤੇ ਮੁਗਲ ਸੈਨਾ ਦਾ ਕਬਜ਼ਾ ਹੋ ਚੁੱਕਿਆ ਹੈ ਤੇ ਮੁਗਲ ਸਿਪਾਹੀ ਭੁੱਖੇ ਭੇੜੀਆਂ ਵਾਂਗ ਸਿੰਘਾਂ ਨੂੰ ਲੱਭਦੇ ਫਿਰ ਰਹੇ ਨੇ। ਹੁਣ ਸਭ ਤੋਂ ਔਖਾ ਕੰਮ ਸੀ ਭਾਈ ਬਚਿੱਤਰ ਸਿੰਘ ਜੀ ਨੂੰ ਜੰਗ ਦੇ ਮੈਦਾਨ ਵਿੱਚੋਂ ਚੁੱਕ ਕੇ ਲੈ ਕੇ ਆਉਣਾ। ਹੁਣ ਇਸ ਔਖੇ ਕੰਮ ਨੂੰ ਕਰਨ ਵਾਸਤੇ ਗੁਰੂ ਸਾਹਿਬ ਜੀ ਨੇ ਕਿਸੇ ਸਿੰਘ ਨੂੰ ਨਹੀਂ ਚੁਣਿਆ, ਸਗੋਂ ਇਸ ਕੰਮ ਦਾ ਜ਼ਿੰਮਾ ਆਪਣੇ ਸਭ ਤੋਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਨੂੰ ਸੌਂਪਿਆ।
ਤੇ ਬਾਬਾ ਅਜੀਤ ਸਿੰਘ ਜੀ ਆਪਣੇ ਪਿਤਾ ਦਾ ਹੁਕਮ ਮੰਨਦੇ ਹੋਏ ਭਾਈ ਬਚਿੱਤਰ ਸਿੰਘ ਜੀ ਨੂੰ ਜੰਗ ਦੇ ਮੈਦਾਨ ਵਿੱਚੋਂ ਚੁੱਕ ਕੇ ਕੋਟਲਾ ਨਿਹੰਗ ਖਾਨ ਦੇ ਘਰੇ ਲੈ ਕੇ ਆਉਂਦੇ ਹਨ। ਜਦੋਂ ਸ਼ਾਮ ਪੈਣ ਤੋਂ ਬਾਅਦ guru gobind singh ji ਆਪਣੇ ਦੋਵੇਂ ਸਾਹਿਬਜ਼ਾਦਿਆਂ ਨੂੰ ਤੇ ਸਿੰਘਾਂ ਨੂੰ ਨਾਲ ਲੈ ਕੇ ਸਰਹੰਦ ਦੀ ਗੜ੍ਹੀ ਵੱਲ ਨੂੰ ਚੱਲਦੇ ਹਨ। ਪਰ ਭਾਈ ਬਚਿੱਤਰ ਸਿੰਘ ਜੀ ਦੀ ਹਾਲਤ ਜ਼ਿਆਦਾ ਖਰਾਬ ਹੋਣ ਕਰਕੇ ਉਹਨਾਂ ਦੇ ਇਲਾਜ ਨੂੰ ਧਿਆਨ ਵਿੱਚ ਰੱਖਦਿਆਂ ਗੁਰੂ ਸਾਹਿਬ ਜੀ ਉਹਨਾਂ ਨੂੰ ਉੱਥੇ ਹੀ ਰਹਿਣ ਦਾ ਹੁਕਮ ਦਿੰਦੇ ਹਨ। ਨਿਹੰਗ ਖਾਨ ਦੇ ਪਰਿਵਾਰ ਦੇ ਵਿੱਚ ਉਸਦੀ ਪਤਨੀ ਜੈਨਾ ਤੇ ਉਸਦੀ ਧੀ ਮੁਮਤਾਜ਼ ਰਹਿੰਦੇ ਸਨ। guru gobind singh ji ਦੇ ਉੱਥੋਂ ਚਲੇ ਜਾਣ ਤੋਂ ਕੁਝ ਸਾਲ ਬਾਅਦ ਨਿਹੰਗ ਖਾਨ ਦੀ ਭੈਣ ਉਸਦੇ ਘਰ ਆਉਂਦੀ ਹੈ। ਉਹ ਆਪਣੀ ਭਤੀਜੀ ਮੁਮਤਾਜ਼ ਨੂੰ ਦੇਖ ਕੇ ਆਪਣੇ ਭਰਾ ਨਿਹੰਗ ਖਾਨ ਨੂੰ ਕਹਿੰਦੀ ਹੈ, ਧੀ ਤਾਂ ਵਿਆਹੁਣ ਦੇ ਯੋਗ ਹੋ ਗਈ ਹੈ, ਜੇ ਤੂੰ ਕਹੇ ਤਾਂ ਮੈਂ ਇਸ ਦੇ ਵਾਸਤੇ ਕਿਸੇ ਮੁੰਡੇ ਦੀ ਭਾਲ ਕਰਦੀ ਹਾਂ। ਭੂਆ ਤਾਂ ਚੱਲ ਇਹ ਕਹਿ ਕੇ ਚਲੀ ਜਾਂਦੀ ਆ। ਉਸ ਤੋਂ ਬਾਅਦ ਮੁਮਤਾਜ਼ ਆਪਣੀ ਮਾਂ ਨੂੰ ਕਹਿੰਦੀ ਆ ਕਿ ਮਾਂ, ਤੁਸੀਂ ਇੱਕ ਵਿਧਵਾ ਦਾ ਵਿਆਹ ਦੁਬਾਰਾ ਕਿਵੇਂ ਕਰ ਸਕਦੇ ਹੋ? ਉਸਦੀ ਮਾਂ ਉਸ ਨੂੰ ਕਹਿੰਦੀ ਹੈ ਕਿ ਤੂੰ ਤਾਂ ਅਜੇ ਕੁਆਰੀ ਐ, ਤੇਰਾ ਤਾਂ ਵਿਆਹ ਵੀ ਨਹੀਂ ਹੋਇਆ, ਫਿਰ ਤੂੰ ਵਿਧਵਾ ਕਿਵੇਂ ਹੋ ਸਕਦੀ ਆਂ? ਤਾਂ ਮੁਮਤਾਜ਼ ਆਪਣੀ ਮਾਂ ਨੂੰ ਕਹਿੰਦੀ ਹੈ ਕਿ ਯਾਦ ਕਰੋ, ਗੁਰੂ ਸਾਹਿਬ ਜੀ ਦੇ ਜਾਣ ਤੋਂ ਬਾਅਦ ਜਦੋਂ ਜਾਫਰ ਬੇਗ ਨੇ ਆਪਣੇ ਘਰ ਨੂੰ ਘੇਰਾ ਪਾ ਲਿਆ ਸੀ ਤੇ ਆਪਣੇ ਘਰ ਦੀ ਤਲਾਸ਼ੀ ਲੈ ਰਿਹਾ ਸੀ, ਤਾਂ ਜਿਸ ਕਮਰੇ ਵਿੱਚ ਬਚਿੱਤਰ ਜੀ ਸਨ, ਮੈਂ ਵੀ ਉਸ ਕਮਰੇ ਵਿੱਚ ਸੀ ਤੇ ਅੱਬਾ ਹਜ਼ੂਰ ਨੇ ਕਿਹਾ ਸੀ ਕਿ ਇਸ ਕਮਰੇ ਵਿੱਚ ਮੇਰੀ ਧੀ ਤੇ ਜਵਾਈ ਪਏ ਹਨ, ਜੇਕਰ ਤੁਸੀਂ ਕਹੋ ਤਾਂ ਮੈਂ ਕਮਰਾ ਖੋਲ੍ਹ ਕੇ ਦਿਖਾ ਦਿੰਦਾ ਹਾਂ। ਭਾਵੇਂ ਜਾਫਰ ਬੇਗ ਇਹ ਸੁਣ ਕੇ ਇੱਥੋਂ ਚਲਿਆ ਗਿਆ ਸੀ, ਪਰ ਅੱਬਾ ਹਜ਼ੂਰ ਜੀ ਦੇ ਮੂੰਹੋਂ ਨਿਕਲੇ ਇਹਨਾਂ ਸ਼ਬਦਾਂ ਤੋਂ ਬਾਅਦ ਮੈਂ ਬਚਿੱਤਰ ਸਿੰਘ ਜੀ ਨੂੰ ਆਪਣਾ ਪਤੀ ਮੰਨ ਲਿਆ ਸੀ। ਇਸ ਤਰ੍ਹਾਂ ਮੈਂ ਬਚਿੱਤਰ ਸਿੰਘ ਜੀ ਦੀ ਪਤਨੀ ਹਾਂ ਤੇ ਮੇਰੇ ਪਤੀ ਸ਼ਹੀਦ ਹਨ ਤੇ ਮੈਂ ਦੁਬਾਰਾ ਵਿਆਹ ਕਰਕੇ ਉਹਨਾਂ ਦੀ ਸ਼ਹਾਦਤ ਨੂੰ ਕਲੰਕ ਨਹੀਂ ਲਗਾਉਣਾ ਚਾਹੁੰਦੀ। ਇਸ ਤੋਂ ਬਾਅਦ ਬੀਬੀ ਮੁਮਤਾਜ਼ ਇੱਕ ਸੌ ਇਕੱਤੀ ਸਾਲ ਦੀ ਉਮਰ ਭੋਗ ਕੇ ਅਕਾਲ ਚਲਾਣਾ ਕਰ ਜਾਂਦੇ ਨੇ, ਪਰ ਉਹਨਾਂ ਨੇ ਆਪਣੇ ਪੂਰੇ ਜੀਵਨ ਵਿੱਚ ਵਿਆਹ ਨਹੀਂ ਸੀ ਕਰਵਾਇਆ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਉਮੀਦ ਕਰਦੇ ਹਾਂ ਕਿ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਜੀ, ਅਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।